ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਤਿੰਨ ਚਾਰ ਨਗ ਵਿਕਾਊ ਆ। ਕਰਦੇ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਸਤਨਾਮ ਸਿੰਘ, ਪਿੰਡ ਦੀਪਗੜ੍ਹ ਹੈ ਜੀ, ਜ਼ਿਲ੍ਹਾ ਬਰਨਾਲਾ ਤੋਂ।
ਹਾਂਜੀ, ਠੀਕ ਹੈ ਜੀ। ਨੰਬਰ ਦੱਸੋ ਭਰਾ ਆਪਣਾ।
ਅਠਾਨਵੇਂ ਸੱਤ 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 ਉਣੱਤਰ ਜ਼ੀਰੋ ਅਠਾਨਵੇਂ।
ਦੁਬਾਰੇ ਫਿਰ ਕਰ ਜੀ।
ਅਠਾਨਵੇਂ ਸੱਤ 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 ਉਣੱਤਰ ਜ਼ੀਰੋ ਅਠਾਨਵੇਂ।
ਠੀਕ ਹੈ ਜੀ। ਤੇ ਵੀਰ ਜੀ, ਆ ਪਹਿਲੀ ਬੱਸੀ ਦੀ ਦੱਸੋ ਡਿਟੇਲ।
ਇਹ ਬਾਈ ਖੀਰੀ ਆ ਬੱਸੀ, ਜਰਸੀ ਚ ਹੈ ਕ੍ਰੋਸ ਚ, ਤੇ ਮੰਨ ਕੇ ਚੱਲੋ ਇੱਕ ਸਾਲ ਦੀ ਹੋਈ ਆ ਹਲੇ।
ਹਾਂਜੀ, ਠੀਕ ਹੈ ਜੀ।
ਹੂੰ ਬਹੁਤ ਚੰਗੀ ਹੈ ਪੂਰੀ, ਇੱਕ ਸੀਲ ਠੰਡੀ ਹੈ ਪੂਰੀ।
ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਥਣ ਥੁਣ ਦਿਖਾ ਦਿੰਦੇ ਆਪਾਂ ਇੱਕ ਨੰਬਰ। ਝੋਲੀ ਬਹੁਤ ਚੰਗੀ ਹੈ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਝੋਲੀ ਬਹੁਤ ਚੰਗੀ, ਕੱਦ ਕੁੱਦ ਸੁੱਖ ਨਾਲ ਵਧੀਆ। ਬੜੀ ਤੋਰੋਗੇ ਜੀ?
ਹਾਂ, ਤੋਰ ਦਿੰਦੇ ਮੜਾ ਜਿਹਾ ਕਰਦੀ, ਧਲਿਆਰੇ ਦਾ ਕਰਦੀ ਹੈ, ਸੰਗਲ ਪਾਇਆ ਵਾ ਸੀਗਾ।
ਕੋਈ ਗੱਲ ਨਹੀਂ। ਠੀਕ ਹੈ ਜੀ,
ਵੈਸੇ ਥੋੜੀ ਥੋੜੀ ਐਂ ਕੱਢ ਕੇ ਖਵਾ ਦਿੰਦੇ ਐ ਪੂਰੀ ਜਣੀ ਕਿ
ਠੀਕ ਹੈ ਜੀ, ਠੀਕ ਠੀਕ ਹੈ ਜੀ,
ਇੱਕ ਨੰਬਰ ਬੱਸੀ ਹੈ ਯਾਰ,
ਠੀਕ ਹੈ ਜੀ, ਠੀਕ ਹੈ। ਫੇਸ ਕੁਆਲਿਟੀ ਬਹੁਤ ਵਧੀਆ ਜੀ।
ਬਹੁਤ ਟੌਪ ਦੀ ਹੈ। ਹਾਂ, ਧਲਿਆਰੇ ਦਾ ਹੀ ਕਰਦੀ ਹੈ ਥੋੜੀ ਜਿਹੀ ਔਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਹਾਂਜੀ ਬਾਈ ਜੀ, ਆਹ ਦੂਜੀ ਦੀ ਦੱਸੋ ਜੀ ਡਿਟੇਲ ਵਾਲੇ ਬੱਸੀ ਦੀ ਆਪਣੀ ਦੀ।
ਇਹ ਯਾਰ ਦੋ ਦੰਦ ਆ ਵੀਰੇ ਇਹ, ਤੇ ਗੱਭਣ ਹੋ ਗਈ ਸੱਤ ਮਹੀਨੇ ਦੀ ਉਸੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਵਧੀਆ ਪੂਰੀ ਵਿਚਾਰੀ ਸੀਲ ਹੈ, ਸਾਊ ਹੈ, ਠੰਡੀ ਹੈ ਲੈ,
ਠੀਕ ਹੈ ਜੀ, ਠੀਕ ਹੈ। ਥਣ ਤੁਹਾਨੂੰ ਦੇਖ ਸਕਦੇ ਹੋ ਭਰਾ, ਚਾਰ ਥਣ ਆ।
ਬੜਾ ਚੰਗਾ ਹੈ।
ਠੀਕ ਹੈ ਜੀ,
ਟੌਪ ਆ ਜਮਾਂ,
ਠੀਕ ਹੈ ਜੀ। ਸੀਲ ਠੰਡੀ ਪੂਰੀ ਹੈ, ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ।
ਬਹੁਤ ਵੱਡੇ ਦੋ ਦੰਦ ਹੋਈ ਆ ਹਜੇ,
ਠੀਕ ਹੈ ਜੀ। ਫੇਸ ਕੁਆਲਿਟੀ ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਭਰਾ।
ਸੱਤਾਂ ਦੀ ਗੱਭਣ ਹੋ ਗਈ ਇਹ,
ਠੀਕ ਹੈ ਜੀ। ਸੱਤ ਸੱਤ ਮਹੀਨੇ ਦੀ ਗੱਭਣ।
ਸੱਤ ਮਹੀਨੇ ਦੀ।
ਠੀਕ ਠੀਕ ਹੈ ਜੀ।
ਵੱਡੀ ਆ, ਵੱਡੇ ਬੋਡੀ weight ਦੀ ਹੈ,
ਵੱਡੀ ਬੱਸ ਆ, ਵੱਡੀ ਹੈ ਜੀ ਕਰਮਾਂ ਵਾਲੀ ਤੇ ਕੱਦ ਕੁੱਦ ਸੁੱਖ ਨਾਲ ਸੋਹਣਾ।
ਐ ਨਹੀਂ ਵੀ ਛੋਟੀ ਜੀ ਹੈ।
ਹਾਂਜੀ ਹਾਂਜੀ, ਮੋੜ ਲਓ ਭਰਾ।
ਪੂਰੀ ਸੀਲ ਠੰਡੀ ਆ, ਸਾਊ ਹੈ, ਦੋ ਦੰਦ ਹੈ, ਯਾਨੀ ਵੀਹ ਵੀਹ ਪਲੱਸ ਕੱਢੂਗੀ ਪਹਿਲੇ ਸੇ, ਐਚ ਐਫ ਕ੍ਰਾਸ ਚ ਆ ਗਈ।
ਠੀਕ ਹੈ ਜੀ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਹੈ ਭਰਾ?
ਇਹਦਾ ਮੁੱਲ ਪਚਵੰਜਾ ਹੈ ਡਾਕਟਰ।
ਪਚਵੰਜਾ ਹਜ਼ਾਰ ਭਰਾ। ਜਿਸ ਕਿਸੇ ਨੇ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਹਾਂ, ਐਵੇਂ ਕੋਈ ਅੱਸੀ ਨੱਬੇ ਨਹੀਂ, ਤਿਆਰ ਹੋਈ ਤਾਂ ਹੈਗੀ ਹੈ, ਨਹੀਂ ਕਿ ਕਿੰਨੇ ਦੀ ਮਰਜ਼ੀ ਵੇਚ ਲੈ ਕੋਈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਹੁਣ ਬਸ ਇਹ ਐ ਪੂਰੀ ਟੌਪ ਦੀ ਹੈ ਜਮਾਂ, ਕਮੀ ਨਹੀਂ ਕੋਈ ਵੀ।
ਠੀਕ ਹੈ ਜੀ, ਠੀਕ ਹੈ ਜੀ, ਹਾਂ ਠੀਕ ਹੈ ਜੀ।
ਪਿਓਰ ਦੋ ਦੰਦ ਹੈ।
ਦੋ ਦੰਦ ਭਰਾ। ਠੀਕ ਹੈ ਜੀ, ਜ਼ਰੂਰ ਬਾਈ ਨਾਲ ਕੰਟੈਕਟ ਕਰੋ। ਤੇ ਹਾਂਜੀ ਬਾਈ ਜੀ, ਆਹ ਤਿੰਨ ਨੰਬਰ ਦਾ ਦੱਸੋ ਜੀ।
ਤਿੰਨ ਨੰਬਰ ਇਹ ਤੀਜੇ ਸੂਏ ਸੂਈ ਹੋਈ ਹੈ ਬਾਈ, ਸੂਈ ਨੂੰ ਹੋ ਗਿਆ ਨਾ ਡੇਢ ਮਹੀਨਾ, ਤੇ ਬੱਚਾ ਗਿਆ ਦਾ ਚੱਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਦੁੱਧ ਇਸ ਟਾਈਮ ਦਸ ਕਿਲੋ ਜਮਾ ਕੰਡੇ ਵਾਲਾ ਤਿਆਰ ਹੈ।
ਠੀਕ ਹੈ ਜੀ,
ਸੀਲ ਸਾਊ ਬਥੇਰੀ ਹੈ, ਚਾਹੇ ਆਈ ਮੈਂ ਚੱਲ ਐ ਪੂਰੀ ਧਾਰ ਧੂਰ ਇੱਕ ਨੰਬਰ ਹੈ ਪੂਰੀ, ਥਣ ਪੂਰਾ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਹੋ ਭਰਾ। ਠੀਕ ਹੈ ਜੀ। ਇਹ ਇਹਦਾ ਰੇਟ ਕੀ ਹੈ ਭਰਾ?
ਇਹਦਾ ਮੁੱਲ ਤਾਂ ਆਪਾਂ ਬਾਹਲਾ ਨਹੀਂ ਜ਼ਿਆਦਾ ਕਰ, ਬੱਤੀ ਹਜ਼ਾਰ।
ਬੱਤੀ ਹਜ਼ਾਰ।
ਹਾਂ, ਪਿਓਰ ਤੀਜਾ ਸੂਆ, ਤੋਰ ਕੇ ਵੀ ਦਿਖਾ ਦਿੰਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੁੱਧ ਪੂਰਾ ਐਨ ਕੰਡੇ।
ਜਮਾ ਕੰਡੇ ਵਾਲਾ ਦਸ ਕਿਲੋ ਵੱਧ ਕਹਿ ਦਿੰਦੇ, ਜੇ ਬਾਰਾਂ ਕਹਿ ਲਈਏ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਦੋਨਾਂ ਵੇਲਿਆਂ ਦਾ ਦਸ ਕਿਲੋ ਦੁੱਧ ਆ ਤੇ ਬਾਈ ਕਹਿੰਦਾ ਤਸੱਲੀ ਕਰਕੇ ਲਿਜਾ ਸਕਦਾ ਜੀ।
ਹਾਂ, ਦਸ ਜਿਹੜੀ ਤਿਆਰ ਹੈ ਪੂਰਾ, ਕੱਲ ਹੀ ਆਈ ਆਪਣੇ ਕੋਲ, ਤੇ ਦੁੱਧ ਹੋਰ ਵੀ ਵਧੂਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਈ ਜੀ ਕਹਿੰਦੇ ਤਸੱਲੀ ਕਰਕੇ ਲਿਜਾ ਸਕਦੇ ਹੋ, ਕੋਈ ਟੈਨਸ਼ਨ ਨਹੀਂ, ਤਿੰਨ ਟਾਈਮ ਚਲੋ ਚਾਹੇ ਚਾਰ ਟਾਈਮ ਚਲੋ। ਠੀਕ ਹੈ ਜੀ। ਤੇ ਹਾਂਜੀ ਬਾਈ, ਆਹ ਚਾਰ ਨੰਬਰ ਜਰਸੀ ਦਾ ਦੱਸੋ ਜੀ।
ਇਹ ਜਰਸੀ ਵੀ ਕੱਲ੍ਹ ਹੀ ਆਈ ਆਪਣੇ ਕੋਲ।
ਠੀਕ ਹੈ ਜੀ।
ਤੀਜੇ ਸੂਏ ਸੂਣ ਵਾਲੀ ਹੈ।
ਠੀਕ ਹੈ ਜੀ।
ਸੀਲ ਹੈ, ਠੰਡੀ ਹੈ, ਵਧੀਆ।
ਠੀਕ ਹੈ ਜੀ।
ਹਾਂ, ਲਊਗੀ ਜਣੀ ਹਲੇ ਹਫ਼ਤਾ ਕੁ ਦੱਸਿਆਗਾ।
ਠੀਕ ਹੈ ਜੀ।
ਇੱਕ ਹਫ਼ਤਾ ਬਾਕੀ ਕਹਿੰਦੇ ਸੀ ਬਾਈ।
ਠੀਕ ਹੈ ਜੀ। ਮਾੜੀ ਤੋਰ ਕੇ ਦਿਖਾਓਗੇ ਜੀ?
ਤੋਰ ਦਿੰਦੇ ਆ ਬਾਈ। ਤੇ
ਬਾਈ ਦੇਖ ਸਕਦੇ ਹੋ।
ਭਾਈ ਪੰਜਾਬ ਵਾਲੀ ਹੈ ਬਾਈ ਜਰਸੀ।
ਠੀਕ ਹੈ, ਪੰਜਾਬ ਵਾਲੀ ਜਰਸੀ ਹੈ ਭਰਾ, ਜਿਸ ਕਿਸੇ ਨੇ ਲੈਣੀ ਹੈ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਓ।
ਹਾਂ,
ਕਿੰਨੇ?
ਹਫ਼ਤਾ ਦੱਸਿਆ ਉਹਨਾਂ ਨੇ ਬਾਕੀ ਹਲੇ।
ਅੱਛਾ ਜੀ, ਹਫਤਾ ਦੱਸਿਆ ਜੀ।
ਹਾਂ, ਪੰਦਰਾਂ ਸੋਲਾਂ ਕਿਲੋ ਕਹਿੰਦੇ ਦੁੱਧ ਦੇ ਦਿੰਦੀ ਹੈ ਬਾਈ।
ਠੀਕ ਠੀਕ ਹੈ ਜੀ। ਰੇਟ ਕੀ ਹੈ ਭਰਾ ਦਾ?
ਇਹਦਾ ਮੁੱਲ ਬਿਆਲੀ ਹੈ ਬਈ।
ਬਿਆਲੀ ਹਜ਼ਾਰ। ਠੀਕ ਹੈ ਜੀ। ਮੋੜ ਲਾ ਭਰਾ। ਦੇਖ ਸਕਦੇ ਹੋ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ। ਠੀਕ ਹੈ ਜੀ।
ਆ ਜਿਹੜੀ ਕਾਲੀ ਬੱਸੀ ਦਿਖਾ ਦੇ ਵਿੱਚ ਦੀ, ਇਹਦਾ ਮੁੱਲ ਵੀ ਪੰਦਰਾਂ ਹਜ਼ਾਰ ਮੁੱਲ ਹੈ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਇਹਦਾ ਪੰਦਰਾਂ ਹਜ਼ਾਰ ਰੁਪਏ ਰੇਟ ਆ। ਠੀਕ ਹੈ ਜੀ।
ਹਾਂ, ਆਪਾਂ ਦੱਸਣਾ ਭੁੱਲ ਗਏ ਸੀ ਨਾ।
ਠੀਕ ਹੈ ਜੀ, ਠੀਕ ਹੈ।
ਬੱਸੀ ਬਹੁਤ ਚੰਗੀ ਹੈ।
ਠੀਕ ਹੈ ਜੀ। ਲੋ ਭਰਾ, ਸਾਰੀਆਂ ਚਾਰ ਨਗ ਬਾਈ ਕੋਲ, ਬਾਈ ਨਾਲ ਜ਼ਰੂਰ ਕਨੈਕਟ ਕਰਿਓ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੇ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.